ਖੰਨਾ 'ਚ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਲਗਾਤਾਰ ਝਟਕੇ ਲੱਗ ਰਹੇ ਨੇ, ਤਾਂ ਹੁਣ ਵਾਰਡ ਨੰਬਰ ਪੰਜ ਤੋਂ ਟਕਸਾਲੀ ਕਾਂਗਰਸੀ ਸਿਫਤੀ ਪਰਿਵਾਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਸਿਫਤੀ ਪਰਿਵਾਰ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਹੁਣ ਆਪ ਦਾ ਪੱਲਾ ਫੜਿਆ, ਯਾਨੀ ਆਪ ਜੁਆਇਨ ਕੀਤੀ ਹੈ। ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ, ਉੱਥੇ ਹੀ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਚੋਣਾਂ 'ਚ ਕਾਂਗਰਸ ਦਾ ਪੂਰੀ ਤਰ੍ਹਾਂ ਸਫਾਇਆ ਕੀਤਾ ਜਾਵੇਗਾ। ਮੰਤਰੀ ਤਰਨਪ੍ਰੀਤ ਸੌਂਦ ਨੇ ਕਿਹਾ ਹੈ ਕਿ ਸ਼ਹਿਰ ਦੀ ਭਲਾਈ ਤੇ ਵਿਕਾਸ ਚਾਹੁਣ ਵਾਲੇ ਜੋ ਹੋਰ ਪਾਰਟੀਆਂ ਦੇ ਆਗੂ ਨੇ, ਉਹਨਾਂ ਦੇ ਸੰਪਰਕ ਵਿੱਚ ਨੇ, ਜੋ ਆਪ ਜੁਆਇਨ ਕਰਨਗੇ ਅਤੇ ਆਪ ਕੌਂਸਲਰ ਬਹੁਮਤ ਦੇ ਨਾਲ ਆਪ ਦੀ ਬਣੇਗੀ। ਦੂਜੇ ਪਾਸੇ ਕਰਮਜੀਤ ਸਿਫਤੀ ਨੇ ਕਿਹਾ ਕਿ ਉਹ ਆਪ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਸਾਹਿਬ, ਜਿਹੜੇ ਅੱਜ ਕਿਹਨਾਂ ਕਿਹਨਾਂ ਜੁਆਇਨਿੰਗ ਹੋਈ ਹੈ ਪਾਰਟੀ ਦੇ ਵਿੱਚ?
ਮੈਂ ਸਭ ਤੋਂ ਪਹਿਲਾਂ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ। ਤੁਸੀਂ ਅੱਜ ਖੰਨਾ ਵਿਖੇ ਐਡੀ ਵੱਡੀ ਗਿਣਤੀ 'ਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ, ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅੱਜ ਬਹੁਤ ਵੱਡਾ ਵਾਧਾ ਹੋਇਆ। ਖੰਨੇ ਦਾ ਕਾਂਗਰਸ ਦਾ ਬਹੁਤ ਪੁਰਾਣਾ ਟਕਸਾਲੀ ਪਰਿਵਾਰ, ਸਿਫਤੀ ਪਰਿਵਾਰ, ਉਹਨਾਂ ਦੇ ਹੋਣਹਾਰ ਚਿਰਾਗ ਕਰਮਜੀਤ ਸਿਫਤੀ ਜੀ, ਉਹਨਾਂ ਦੇ ਬ੍ਰਦਰ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਮੇਰੇ ਨਾਲ ਖੜੇ ਨੇ। ਇਹ ਪਰਿਵਾਰ ਐਸਾ ਪਰਿਵਾਰ ਸੀ ਜਿਨ੍ਹਾਂ ਨੇ ਲੰਬਾ ਸਮਾਂ ਤੀਹ ਸਾਲ ਤੱਕ ਕਾਂਗਰਸ ਦੀ ਸੇਵਾ ਕੀਤੀ, ਪਰ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਆਦਰ ਨਹੀਂ ਮਿਲਿਆ ਉੱਧਰ। ਔਰ ਵੱਡੀ ਗੱਲ ਇਹ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪੰਜਾਬ ਪ੍ਰਤੀ ਕੀਤੇ ਕੰਮਾਂ ਨੂੰ ਦੇਖਦੇ ਹੋਏ, ਅਰਵਿੰਦ ਕੇਜਰੀਵਾਲ ਜੀ ਦੀਆਂ ਭਾਰਤ ਪ੍ਰਤੀ ਨੀਤੀਆਂ ਨੂੰ ਦੇਖਦੇ ਹੋਏ, ਜੋ ਅਸੀਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਰਹੇ ਹਾਂ, ਜੋ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਰਹੇ ਹਾਂ, ਚਾਹੇ ਹੈਲਥ ਸਿਸਟਮ ਹੋਵੇ, ਚਾਹੇ ਐਜੂਕੇਸ਼ਨ ਦਾ ਸਿਸਟਮ ਹੋਵੇ, ਚਾਹੇ ਇਨਫਰਾਸਟ੍ਰਕਚਰ ਦਾ ਸਿਸਟਮ ਹੋਵੇ, ਉਹਦੇ 'ਚ ਸੁਧਾਰ ਕਰਨਾ ਸਾਡੀ ਪ੍ਰਾਇਓਰਟੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਸਿਫਤੀ ਪਰਿਵਾਰ ਨੇ ਵੱਡਾ ਫੈਸਲਾ ਲਿੱਤਾ। ਸੋ ਮੈਂ ਪਰਿਵਾਰ ਦਾ, ਸਿਫਤੀ ਪਰਿਵਾਰ ਦਾ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਹੋਣ ਤੇ ਜਿੱਥੇ ਨਿੱਘਾ ਸਵਾਗਤ ਕਰਦਾ, ਇਹਨਾਂ ਨੂੰ ਜੀਓ ਆਇਆਂ ਨੂੰ ਕਹਿਣਾ। ਆਉਣ ਵਾਲੇ ਸਮੇਂ 'ਚ ਜੋ ਇਹਨਾਂ ਦਾ ਬਣਦਾ ਮਾਣ ਸਤਿਕਾਰ ਆਦਰ ਹੋਊਗਾ, ਇਹਨਾਂ ਨੂੰ ਦਿੱਤਾ ਜਾਊਗਾ। ਸਮਸਤ ਟੀਮ ਸਾਡੀ ਖੰਨੇ ਦੀ ਅੱਜ ਜੋ ਵੀ ਮੇਰੇ ਨਾਲ ਮੇਰੇ ਸਾਥੀ ਸਾਰੇ ਖੜੇ ਨੇ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਵੱਡਾ ਜ਼ੋਰ ਮਾਰ ਕੇ ਸਿਫਤੀ ਸਾਹਿਬ ਨੇ ਅੱਜ ਇਹ ਪਾਰਟੀ ਜੁਆਇਨ ਕੀਤੀ ਹੈ, ਮੈਂ ਉਹਨਾਂ ਦਾ ਵੀ ਸਾਰੀ ਆਪਣੀ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਸਾਢੇ ਤਿੰਨ ਸਾਲ ਤੋਂ ਜੋ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਖੰਨੇ ਦੇ ਵਿੱਚ ਸਾਡੇ ਕੈਬਨਿਟ ਮੰਤਰੀ ਸਰਦਾਰ ਤਰੁਣਪ੍ਰੀਤ ਸਿੰਘ ਸੋਹਣ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਆ, ਉਹ ਬਹੁਤ ਕਾਬਲੇ ਤਾਰੀਫ ਆ। ਜੋ ਮੈਂ ਇਹਨਾਂ ਨੇ ਇੱਕ ਹੁਣ ਦਸ ਲੱਖ ਦਾ ਉਹ ਬੀਮਾ ਆਮ ਬੰਦੇ ਨੂੰ ਦਿੱਤਾ, ਇੱਕ ਤਾਂ ਜੋ ਗਰੀਬ ਪਰਿਵਾਰ ਕੀ ਚਾਹੁੰਦਾ ਜੀ, ਇੱਕ ਤਾਂ ਸਿਹਤ ਸਹੂਲਤ ਚਾਹੀਦੀ ਆ, ਇੱਕ ਐਜੂਕੇਸ਼ਨ ਚਾਹੀਦੀ ਆ। ਇਹਨਾਂ ਦੋਨਾਂ ਚੀਜ਼ਾਂ ਤੇ ਮੇਨ ਫੋਕਸ ਆ ਸਰਕਾਰ ਦਾ। ਮੈਂ ਇੰਨੀਆਂ ਇਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਤੇ ਸੋਹਣ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ।
ਕਾਂਗਰਸ ਜਿਹੜੀ ਇਹ ਚੀਜ਼ਾਂ ਦੇਣ ਚ ਫੇਲ ਰਹੀ ਸੀ, ਤੁਸੀਂ ਮੰਨਦੇ ਹੋ?
ਬਿਲਕੁਲ।
ਤੇ ਜਿਹੜੇ ਕੋ- ਕੋਟਲੀ ਨਾਲ ਵੀ ਤੁਹਾਡੀ ਬਹੁਤ ਨੇੜਤਾ ਰਹੀ ਇਸ ਪਰਿਵਾਰ ਦੀ, ਕੀ ਤੁਹਾਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਜਿਹੜੇ ਅੱਜ ਤੁਸੀਂ ਜਿਹੜੇ ਇੱਥੇ
ਨਹੀਂ, ਚਲੋ ਉਹ ਨਹੀਂ ਗੱਲ ਜੀ, ਉਹ ਵੀ ਬਹੁਤ ਮੇਰੇ ਅਜੀਜ਼ ਨੇ, ਬਹੁਤ ਬੜੇ ਭਾਈ ਸਾਹਿਬ ਨੇ ਮਾਨ ਸਤਿਕਾਰ ਦਿੱਤਾ ਉਹਨਾਂ ਨੇ, ਇਹ ਨਹੀਂ ਹੈ, ਪਰ ਜੋ ਸੋਹਣ ਸਾਹਿਬ ਜੋ ਕੰਮ ਕਰ ਰਹੇ ਨੇ, ਮੈਂ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ।